ਗਿੱਲ ਸਾਹਿਬ, ਤੁਸੀਂ ਅਕਸਰ ਕਹਿੰਦੇ ਹੋ ਵੀ ਗਿਲਕੋ ਵੱਲੋਂ ਇਹ ਸੇਵਾ ਚੱਲਦੀ ਹੈ, ਅਕਸਰ ਸਮਾਜ ਸੇਵੀ ਕਹਿੰਦੇ ਤੁਸੀਂ ਆਪਣੇ ਆਪ ਨੂੰ, ਪਰ ਕਿਤੇ ਨਾ ਕਿਤੇ ਜਦੋਂ ਵੀਡੀਓ ਪੈਂਦੀ ਨੀਚੇ ਕਮੈਂਟ ਆਉਂਦੇ ਨੇ ਵੀ ਸਤਾਈ ਦੀ ਇਲੈਕਸ਼ਨ ਆ ਰਹੇ ਨੇ, ਸ਼ਾਇਦ ਬੀਜੇਪੀ ਲਈ ਵੋਟ ਚੋਣਾਂ ਦੇ ਲਈ ਕਿਤੇ ਨਾ ਕਿਤੇ ਜਿਹੜਾ ਜਿਹੜਾ ਕੰਮ ਚੱਲ ਰਿਹਾ ਨੇ ਪਿੰਡਾਂ ਦੇ ਵਿੱਚ ਚੋਣਾਂ ਦੇ ਲਈ ਹੋ ਰਿਹਾ।
ਦੇਖੋ ਜੀ, ਅਸੀਂ ਖੜੇ ਆ ਉੱਥੇ, ਲੇਕਿਨ ਇਹ ਵੋਟਾਂ ਤਾਂ ਅੱਜ ਨਹੀਂ। ਦੇਖੋ, ਅੱਜ ਦਾ ਜ਼ਮਾਨਾ ਇਹੋ ਜਿਹਾ ਹੈ, ਛੇ ਸ਼ਾਰਟ ਮੈਮਰੀ ਹੈ, ਛੇ ਮਹੀਨੇ ਬਾਅਦ ਸਾਰਾ ਕੁਝ ਸੰਗਤ ਭੁੱਲ ਜਾਂਦੀ ਹੈ, ਠੀਕ ਹੈ ਨਹੀਂ? ਸੋ ਇਹ ਹੈ ਵੀ ਅਜੇ ਤਾਂ ਵੋਟਾਂ ਤਾਂ ਡੇਢ ਸਾਲ ਪਿਆ, ਸਾਡਾ ਉਹ ਕੋਈ ਮਕਸਦ ਨਹੀਂ ਹੈਗਾ। ਅਸੀਂ
ਸਰਪੰਚ ਬਾ ਬੇਨਤੀ ਕਰੀ, ਸਰਪੰਚ ਨੇ ਤਿੰਨ ਵੇਲਾਂ ਦੀ ਮੁਰੰਮਤ ਕਰਾਈ ਹੈ।
ਹੂੰ ਹੂੰ
ਬੀਬੀ ਬਾ ਗਏ, ਬੀਬੀ ਨੇ ਕੋਈ ਬਾਂਹ ਨਹੀਂ ਫੜੀ।
ਹੂੰ
ਕਮਲ ਸਿੰਧੂ ਵੀ ਉਰੇ ਜਿੱਤ ਕੇ ਗਿਆ, ਕੰਗ ਸਾਹਿਬ ਵੀ ਨਹੀਂ ਆਇਆ।
ਹਾਂਜੀ।
ਉਰੇ ਤਿੰਨ ਮੰਤਰੀ ਮੌਜੂਦ ਹੈਗੇ, ਇਹਦਾ ਜੋ ਮਰਜ਼ੀ ਕਰ ਸਕਦੇ, ਪਰ ਇਹਦੀ ਨੀਤੀ ਨਹੀਂ ਕੰਮ ਕਰਨੇ ਦੀ।
ਹੂੰ ਹੂੰ ਹੂੰ
ਕਹਿੰਦੇ ਵੀ ਸਾਡੀਆਂ ਸੜਕਾਂ ਠੀਕ ਹੋਵੇ, ਟੋਏ ਭਰੇ ਜਾਵੇਂ, ਪਰ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਪਿੰਡਾਂ 'ਚ ਗਿੱਲ ਸਾਹਿਬ ਤੇ ਬਜਰੀ ਨਾ ਪਾਇਓ।
ਹੂੰ ਹੂੰ
ਪੰਚਾਇਤਾਂ ਨੂੰ ਧਮਕਾਇਆ ਜਾ ਰਿਹਾ ਇਸ ਟਾਈਮ। ਮੈਂ ਬਤੌਰ ਮੈਂਬਰ ਪੰਚਾਇਤ ਤਿਊੜ ਦਾ, ਮੈਂ ਸਾਡੇ ਪਿੰਡ ਨੂੰ ਵੀ ਕਿਹਾ ਗਿਆ ਵੀ ਤੁਸੀਂ ਗਿੱਲ ਸਾਹਿਬ ਤੇ ਉਹ ਨਾ ਬਣਾਓ, ਪਰ ਅਸੀਂ ਕਹਿੰਦੇ ਆ ਅਸੀਂ ਆਪਣੇ ਕੋਲ ਤੇ ਵੀ ਲਾਉਂਗੇ।
ਧਮਕਾਇਆ ਜਾ ਰਿਹਾ? ਹਾਂਜੀ, ਹਾਂ,
ਗਿੱਲ ਸਾਹਿਬ ਨੂੰ ਬੇਨਤੀ ਕਰਦੇ ਵੀ ਸਾਡੇ ਪਿੰਡ ਦੀ ਪਹਿਲਾਂ ਸੜਕ ਠੀਕ ਕਰੋ ਜੀ ਰੋਡੇ।
ਕੌਣ ਕਰ ਰਿਹਾ ਨਾ ਕੀਤੇ ਜਾਣ?
ਦੇਖੋ, ਇੱਕ ਪੰਜਾਬੀ ਦੀ ਕਹਾਵਤ ਆ ਵੀ ਸਾਨੂੰ ਕਿ ਹਲਕੇ ਕੁੱਤੇ ਨੇ ਵੱਢਿਆ, ਅਸੀਂ ਕਿਉਂ ਆਪਣਾ ਸਮਾਂ ਤੇ ਆਪਣਾ ਪੈਸਾ ਬਰਬਾਦ ਕਰੀਏ।
ਜੀ।
ਅਸੀਂ ਤਾਂ ਕਹਿੰਦੇ ਇਹ ਤੁਹਾਡਾ ਕੰਮ ਹੈ, ਤੁਸੀਂ ਕਰੋ।
ਹੂੰ
ਪਰ ਹੁਣ ਇਹ ਬੰਦਿਆਂ ਨੂੰ ਕਿਵੇਂ ਲਵਾਰਸ ਛੱਡਦੀ ਆ, ਹਾਲ ਦੇਖੋ ਕਿਵੇਂ ਲਵਾਰਸ ਛੱਡਦੀ ਹੈ।
ਹੂੰ
ਕੁਛ ਤਾਂ ਕਰਨਾ ਹੀ ਪਊਗਾ, ਜੇ ਤੁਸੀਂ ਪਵਾ ਦਿਓ।
ਤੇ ਗਿੱਲ ਸਾਹਿਬ, ਬਜਟ ਵੱਡਾ ਹੈ, ਕਿਵੇਂ ਬਣਾਉਂਗੇ ਇਸ ਚੀਜ਼ ਨੂੰ, ਕਿ ਮਤਲਬ ਕਿ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਵੀ ਪੱਕਾ ਕੰਮ ਉਰੇ ਹੋ ਸਕੇ?
ਨਹੀਂ, ਦੇਖੋ, ਅਸੀਂ ਤਾਂ ਕਹਿੰਦੇ ਵੀ ਤੁਸੀਂ ਕਰਾਓ।
ਜੀ।
ਦੇਖੋ, ਇਹ ਤਾਂ ਕੰਮ ਤੁਹਾਡਾ ਹੈ, ਪਰ ਹੁਣ ਜੇ ਕੋਈ ਬਾਂਹ ਹੀ ਨਹੀਂ ਫੜਦਾ, ਫਿਰ ਅਸੀਂ ਹੁਣ ਲੋਕਾਂ ਨੂੰ ਉਦਾਂ ਹੀ ਥੋੜ੍ਹਾ ਲਵਾਰਸ ਛੱਡ ਦਈਏ।
ਹੂੰ ਕੀ
ਆਖਰ ਨੂੰ ਹਲਕੇ ਦੀ ਨੁਮਾਇੰਦਗੀ ਕਰਦੇ ਆ।
ਯਾਦ ਆਉਂਦੀ ਕਿ ਸਾਡੇ ਪਿੰਡ ਦਾ ਇੱਕ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਰਾਣਾ ਜੀ ਇੱਕ ਨੌਕਰੀ ਕਰਦੇ ਸੀ, ਉਦੋਂ ਇਹ ਰੈਂਪ ਵੀ ਨਹੀਂ ਸੀ, ਉਹ ਵਿਚਾਰੇ ਇਸ ਨਦੀ ਦੀ ਭੇਟ ਚੜ੍ਹ ਗਏ ਸੀ।
ਹਾਂਜੀ, ਹਾਂ, ਹੂੰ
ਬਾਈ ਜੀ, ਉਹਨਾਂ ਨੂੰ ਵੀ ਕੈਮਰਾ ਜ਼ਰੂਰ ਮਾਰਿਓ।
ਹੂੰ
ਆਹ ਦੇਖ ਲਓ ਵੀ ਜੇ ਆਹ ਸਫਾਈ ਹੋਈ ਹੁੰਦੀ, ਇਹ ਪਾਣੀ ਹੁਣ ਉਹ ਢਾਂਗ ਨੂੰ ਉਹ ਖਾਰ ਉਧਰ ਪੈ ਗਈ, ਦੇਖੋ ਉਹ ਖਾਰ ਪੈ ਗਈ ਹੈ।
ਹੂੰ ਹੂੰ ਹਾਂਜੀ।
ਤੇ ਉੱਥੇ ਹੌਲੀ ਹੌਲੀ ਆਹ ਆਹ ਦੇਖੋ ਉੱਚਾ ਵਿੱਚ ਜੇ ਇਹਦੀ ਕਿੰਨਾ ਦੇਖੋ ਆਹ ਦਰਖਤ ਖੜੇ ਨੇ, ਝਾੜ ਫੂਸ ਕਿੰਨਾ ਖੜਾ।
ਹੂੰ ਹੂੰ
ਜੇ ਸਫਾਈ ਕੀਤੀ ਹੁੰਦੀ ਇਸ ਚੀਜ਼ ਦੀ ਤੇ ਫਿਰ ਉਹ ਪਾਣੀ ਉਧਰ ਨੂੰ ਨਹੀਂ ਹੁਣ ਜਾ ਕੇ ਉਧਰ ਕਿੰਨੇ ਪਿੰਡਾਂ ਦਾ ਨੁਕਸਾਨ ਕਰ ਦੂਗਾ ਜਿੱਦਣ ਕਿਤੇ ਟੁੱਟ ਗਿਆ ਜੀ। ਸੋ
ਜੇ ਅਸੀਂ ਉਰੇ ਤੇ ਸਾਂਝੇ ਅਖੰਡ ਪਾਠ ਵਾਸਤੇ ਆ ਸਭਾ ਦੇ ਲੰਗਰਾਂ ਵਾਸਤੇ ਲੱਕੜੀ ਵੱਢੀ ਹੈ, ਗਾਰਡ ਨੇ ਸਾਡੀਆਂ ਟਰੈਲੀਆਂ ਫੜ ਕੇ ਸਾਡੇ ਪਰ ਜੁਰਮਾਨਾ ਦਸ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਆ ਵਿੱਚ ਤੇ ਲੱਕੜੀ ਕੱਢਣੇ ਦਾ ਜੰਗਲਾਤ ਵਾਲਿਆਂ ਨੇ ਜੀ।
ਹਾਂਜੀ, ਹੂੰ ਜੰਗਲਾਤ ਵਾਲਿਆਂ ਨੇ। ਹੂੰ
ਸਫਾਈ ਕਰਨੇ ਨੂੰ ਕਦੋਂ ਕੋਈ ਨਹੀਂ ਆਇਆ। ਆਪ ਟਰੈਲੀਆਂ ਆਪਣੇ ਆਰਿਆਂ ਗੱਲ ਵੱਢ ਕੇ ਟਰੈਲੀਆਂ ਮੈਂ ਲੱਕੜੀ ਲੈ ਜੰਨੇਗੇ, ਪਤਾ ਨਹੀਂ ਕਿੱਥੇ ਲੈ ਜੰਨੇ।
ਹੂੰ ਹੂੰ
ਪਰ ਜੇ ਗਰਾਊਂਡ ਵਾਲਾ ਸਾਂਝੇ ਕੰਮ ਵਾਸਤੇ ਲੱਕੜੀ ਵੱਢਦਾ, ਉਹਨੂੰ ਇੱਕ ਤਿੰਬੜੀ ਵੀ ਨਹੀਂ ਵੱਢਣ ਦਈ ਸਾਡੀ। ਅਸੀਂ ਲੱਦੀ ਦੀ ਦਸ ਹਜ਼ਾਰ ਰੁਪਏ ਜੁਰਮਾਨਾ ਲੱਗਿਆ ਮੇਰੇ ਪਰ ਲੱਗਿਆ।
ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਤਿਊੜ, ਰੁੜਕੀ ਖਾਮ, ਪਲਹੇੜੀ ਅਤੇ ਹੋਰ ਕਈ ਪਿੰਡਾਂ ਨੂੰ ਜਿਹੜੀ ਇਹ ਪੁਲੀ ਲੱਗਦੀ ਹੈ। ਪਹਿਲਾਂ ਪਿੰਡਾਂ ਵਾਲੇ ਨੇ ਦੋ ਤਿੰਨ ਵਾਰ ਜਿਹੜੀ ਇਹ ਪੁਲੀ ਸਵਾਰੀ ਹੈ, ਪਰ ਫਿਰ ਵੀ ਪਾਣੀ ਇੰਨਾ ਜ਼ਿਆਦਾ ਚੜ੍ਹ ਕੇ ਆਉਂਦਾ ਹੈ ਵੀ ਪੁਲੀ ਟੁੱਟ ਜਾਂਦੀ ਹੈ। ਸਕੂਲ ਵਾਲੇ ਬੱਚਿਆਂ ਨੂੰ ਬਹੁਤ ਦਿੱਕਤ ਆਉਂਦੀ ਹੈ, ਕੰਮਾਂ ਕਾਰਾਂ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ, ਰੁੜਕੀ ਦੀ ਇਹ ਪੁਲੀ, ਰੁੜਕੀ ਦੀ ਪੁਲੀ ਹੈ, ਜਿੱਥੇ ਖਰੜ ਦੇ ਵਿੱਚ ਹਾਲਾਤ ਦੇਖ ਸਕਦੇ ਹੋ ਸੜਕਾਂ ਦੇ, ਤਾਂ ਆਹ ਪਿੰਡਾਂ ਦੇ ਹਾਲਾਤ ਨੇ। ਗੰਦਾ ਪਾਣੀ ਇੱਥੇ ਇੰਨੀ ਜ਼ਿਆਦਾ ਮੁਸ਼ਕ ਮਾਰ ਰਹੀ ਹੈ, ਤੁਹਾਨੂੰ ਦੱਸ ਨਹੀਂ ਸਕਦੇ। ਉੱਪਰੋਂ ਪੁਲੀ ਦੇ ਹਾਲਾਤ, ਲੋਕ ਤੁਰ ਕੇ ਇੱਥੋਂ ਲੰਘ ਨਹੀਂ ਸਕਦੇ। ਤਾਂ ਅਲੱਗ-ਅਲੱਗ ਪਾਰਟੀ ਦੇ ਜਿਹੜੇ ਲੋਕ ਨੇ ਆਪਣੇ ਵੱਲੋਂ ਇੱਥੇ ਧਰਨੇ ਲਗਾਉਂਦੇ ਨੇ। ਪਿੱਛੇ ਜੇ ਕਾਂਗਰਸ ਪਾਰਟੀ ਵੱਲੋਂ ਵੀ ਇੱਥੇ ਧਰਨਾ ਲਗਾਇਆ ਗਿਆ ਸੀਗਾ। ਤਾਂ ਅੱਜ ਗਿੱਲ ਸਾਹਿਬ ਇੱਥੇ ਪਹੁੰਚੇ ਨੇ, ਗਿਲਕੋ ਗਰੁੱਪ ਵੱਲੋਂ ਇੱਥੇ ਪਹੁੰਚੇ ਨੇ ਤੇ ਆਪਣੀ ਬੀਜੇਪੀ ਪਾਰਟੀ ਵੱਲੋਂ ਇੱਥੇ ਪਹੁੰਚੇ ਨੇ। ਕਹਿੰਦੇ ਜੀ ਲੋਕਾਂ ਦੀ ਬਾਂਹ ਫੜਨ ਲਈ ਆਏ ਨੇ। ਪੂਰਾ ਦੇਖ ਸਕਦੇ ਹੋ, ਇੱਕ ਵਾਰ ਕੈਮਰਾ ਦਿਖਾਇਆ ਜਾਵੇ, ਪੂਰੇ ਪਿੰਡ ਨਿਵਾਸੀ ਇੱਥੇ ਮੌਜੂਦ ਨੇ। ਤਿਊੜ ਦੇ ਵੀ ਪਹੁੰਚੇ ਹੋਏ ਨੇ, ਰੁੜਕੀ ਦੇ ਵੀ, ਪਲਹੇੜੀ ਦੇ ਵੀ, ਤਿੰਨ ਪਿੰਡਾਂ ਦੀਆਂ ਪੰਚਾਇਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਚੰਦੋ ਦੇ ਵੀ ਲੋਕ ਇੱਥੇ ਪਹੁੰਚੇ ਹੋਏ ਨੇ। ਗੱਲ ਗੱਲਬਾਤ ਕਰਦੇ ਹਾਂ ਗਿੱਲ ਸਾਹਿਬ ਨਾਲ। ਗਿੱਲ ਸਾਹਿਬ, ਕਿਹੋ ਜਿਹੇ ਹਾਲਾਤ ਨੇ ਰੁੜਕੀ ਦੀਆਂ ਤਸਵੀਰਾਂ ਦੇ?
ਦੇਖੋ, ਹਾਲਾਤ ਤੁਹਾਡੇ ਸਾਹਮਣੇ ਨੇ, ਤੁਹਾਡਾ ਤੁਸੀਂ ਕੈਮਰੇ 'ਚ ਆਪ ਹੀ ਦਿਖਾਈ ਦੇਣੇ ਲੋਕਾਂ ਨੂੰ ਵੀ ਹਾਲਾਤ ਕਿੰਨੇ ਮਾੜੇ ਨੇ। ਇਹ ਪੰਜ ਤੋਂ ਛੇ ਪਿੰਡਾਂ ਨੂੰ ਜਿਹੜੀ ਪੁਲੀ ਜੋੜਦਾ ਇਹ, ਤੇ ਇਹ ਦੇਖ ਲਓ ਵੀ ਬਿਲਕੁਲ ਲਿੰਕ ਟੁੱਟਿਆ ਵਾ, ਮਤਲਬ ਤੁਰ ਕੇ ਵੀ ਆ ਸਾਡੀਆਂ ਭੈਣਾਂ ਦੇਖੋ ਨਿਕਲੀਆਂ ਨੇ ਕਿਵੇਂ ਜਾ ਰਹੀਆਂ ਨੇ ਉਹ, ਤੇ ਇਹ ਤੁਰ ਕੇ ਲੰਘਣਾ ਵੀ ਇੱਥੇ ਜਿਹੜਾ ਮੁਸ਼ਕਲ ਹੈ। ਸੋ ਸਾਡੀ ਬੇਨਤੀ ਹੈ ਸਾਡੇ ਜੋ ਐਮਐਲਏ ਬੀਬਾ ਅਨਮੋਲ ਗਗਨਮਾਨ ਨੂੰ ਵੀ ਤੁਸੀਂ ਆਓ, ਆ ਕੇ ਇਹਨੂੰ ਦੇਖੋ। ਔਰ ਅਸੀਂ ਇੱਕ ਹੋਰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਕੋਸ਼ਿਸ਼ ਕਰੋ, ਇਹ ਜਿਹੜਾ ਦੇਖੋ ਇਹ ਵੀ ਹੜ੍ਹਾਂ ਕਾਰਨ ਹੀ ਹੋਇਆ, ਇਹ ਵੀ ਹੜ੍ਹ ਹੀ ਨੇ ਜਿਵੇਂ ਥੱਲੇ ਪੰਜਾਬ 'ਚ ਆਏ ਨੇ, ਇਹ ਵੀ ਸਾਡੇ ਜਿੰਨੇ ਪੁਲ ਰੁੜੇ ਨੇ ਜਾਂ ਪੁਲੀਆਂ ਰੁੜੀਆਂ ਨੇ, ਮੈਂ ਸਮਝਦਾ ਵੀ ਇਹ ਵੀ ਹੜ੍ਹ ਉਹੀ ਸਥਿਤੀ ਆ ਸਾਡੇ ਵੀ ਇੱਥੇ ਬਣੀ ਹੋਈ। ਤੇ ਅਸੀਂ ਜੋ ਸੈਂਟਰ ਤੋਂ ਹੁਣ ਰਿਲੀਫ ਮਿਲਣਾ ਤੇ ਕੋਸ਼ਿਸ਼ ਕਰਨ ਸਾਡੇ ਬੀਬਾ ਜੀ ਵੀ ਇਹਨਾਂ ਨੂੰ ਪੁਲਾਂ ਨੂੰ ਜਿੰਨੇ ਵੀ ਸਾਡੇ ਰੁੜੇ ਨੇ ਇਹਨਾਂ ਨੂੰ ਵੀ ਉਹ ਹੜ੍ਹ ਪੀੜਤ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਮਿਲਣਾ ਜੋ ਸੈਂਟਰ ਵੱਲੋਂ ਮਿਲਣਾ ਉਹਦੇ 'ਚ ਇਹਨੂੰ ਪਵਾਇਆ ਜਾਵੇ। ਨਾਲ ਅਸੀਂ ਜਿੱਥੇ ਸਾਡੀ ਲੋੜ ਹੈ, ਜਿੱਥੇ ਸਾਨੂੰ ਕਹਿਣਗੇ ਅਸੀਂ ਉੱਥੇ ਆ ਨਗਰਾਂ ਕਰਕੇ ਜਾਣ ਨੂੰ ਤਿਆਰ ਹਾਂ, ਪਰ ਲੇਕਿਨ ਇਹਨੂੰ ਇਹਦਾ ਸਰਕਾਰ ਆਪਣੇ ਤੌਰ ਤੇ ਵੀ ਜੋ ਕਰ ਸਕਦੀ ਹੈ, ਪਲੱਸ ਇਹਨੂੰ ਕੋਸ਼ਿਸ਼ ਕਰੋ ਵੀ ਜੇ ਇਹ ਜਿਹੜਾ ਹੜ੍ਹਾਂ ਦਾ ਮੁਆਵਜ਼ਾ ਹੁਣ ਸੈਂਟਰ ਵੱਲੋਂ ਜੋ ਪ੍ਰਧਾਨ ਮੰਤਰੀ ਜੀ ਵੀ ਨੌਂ ਤਰੀਕ ਨੂੰ ਆ ਰਹੇ ਨੇ, ਮੈਂ ਕਹਿੰਦਾ ਇਹ ਜਿੰਨੇ ਪੁਲ ਟੁੱਟੇ ਨੇ ਇਹ ਸਾਰੇ ਹੜ੍ਹਾਂ ਪਾਣੀ ਕਰਕੇ ਟੁੱਟੇ ਨੇ, ਹੜ੍ਹ ਆਇਆ ਤਾਂ ਹੀ ਟੁੱਟੇ ਨੇ, ਤਾਂ ਇਹਨਾਂ ਨੂੰ ਪਵਾਇਆ ਜਾਵੇ।
ਮੌਜੂਦਾ ਐਮਐਲਏ ਹੜ੍ਹ ਪੀੜਤਾਂ ਨੂੰ ਮਿਲਣ ਗਏ ਹੋਏ ਨੇ, ਉਹਨਾਂ ਦੇ ਦੁੱਖ ਸਾਰ ਲੈਣ ਗਏ ਹੋਏ ਨੇ ਉਧਰ।
ਨਹੀਂ ਦੇਖੋ ਚੰਗੀ ਗੱਲ ਹੈ, ਮੈਂ ਕਹਿੰਦਾ ਕਿਸੇ ਦਾ ਦੁੱਖ ਵੰਡਾਉਣ ਉਹ ਗਏ ਚੰਗੀ ਗੱਲ ਹੈ, ਪਰ ਆਪਣਾ ਹਲਕਾ ਸਾਡਾ ਤਾਂ ਆਪ ਪੀੜਤ ਹੋਇਆ ਬੈਠਾ। ਤੁਸੀਂ ਉਰੇ ਵੀ ਆਓ, ਇਹਨਾਂ ਲੋਕਾਂ ਨੂੰ ਵੀ ਜਿਹੜਾ ਤੁਸੀਂ ਬਾਂਹ ਫੜੋ ਇਹਨਾਂ ਲੋਕਾਂ ਦੀ, ਠੀਕ ਆ ਉੱਥੇ ਗਏ ਵਧੀਆ ਗੱਲ ਹੈ, ਠੀਕ ਹੈ ਕਿਸੇ ਦੀ ਅੱਜ ਪ੍ਰੋਬਲਮ ਚ ਸਾਡਾ ਭਾਈਚਾਰਾ ਸਾਰਾ ਪੰਜਾਬ ਪ੍ਰੋਬਲਮ ਚ ਹੈ, ਆਪਾਂ ਰਲ ਕੇ ਸਾਰੇ ਮਦਦ ਕਰੀਏ, ਪਰ ਆਹ ਹਾਲ ਵੀ ਉਹਨਾਂ ਤੋਂ ਘੱਟ ਨਹੀਂ ਹੈਗੇ ਜੀ, ਉਸ ਹੜ੍ਹ ਉਸ ਹੜ੍ਹ ਤੋਂ ਆ ਘੱਟ ਹਾਲ ਨਹੀਂ ਹੈਗੇ। ਤੁਸੀਂ ਦੇਖ ਹੀ ਰਹੇ ਆ ਕੈਮਰੇ ਦੀ ਅੱਖ ਨਾਲ, ਤੁਸੀਂ ਵੀ ਦਿਖਾ ਦਿਓ ਵੀ ਇਹ ਕਿਸ ਤਰ੍ਹਾਂ ਘੱਟ ਹੈ। ਜਦੋਂ ਸਾਰੇ ਲੋਕ ਮਤਲਬ ਛੇ ਪਿੰਡਾਂ ਦਾ ਲਿੰਕ ਹੀ ਟੁੱਟ ਗਿਆ।
ਹਾਂਜੀ। ਸੋ ਗਿੱਲ ਸਾਹਿਬ, ਬਜਟ ਵੱਡਾ ਹੈ, ਕਿਵੇਂ ਬਣਾਉਂਗੇ ਇਸ ਚੀਜ਼ ਨੂੰ, ਕਿ ਮਤਲਬ ਕਿ ਕਿਵੇਂ ਕੰਟਰੋਲ ਕੀਤਾ ਜਾ ਸਕਦਾ ਵੀ ਪੱਕਾ ਕੰਮ ਉਰੇ ਹੋ ਸਕੇ?
ਨਹੀਂ ਦੇਖੋ, ਅਸੀਂ ਤਾਂ ਟੈਂਪਰੇਰੀ ਹੱਲ ਕਰਨ ਲੱਗੇ ਹੋਏ ਆ। ਅਸੀਂ ਤਾਂ ਟੈਂਪਰੇਰੀ ਆ ਵੀ ਇਹਨੂੰ ਭਰ ਭੁਰ ਕੇ ਤਾਂ ਕਿ ਲੋਕਾਂ ਦਾ ਆਉਣਾ ਜਾਣਾ ਥੋੜਾ ਜਿਹਾ ਟੈਂਪਰੇਰੀ ਹੋ ਜਾਵੇ।
ਠੀਕ ਹੈ ਜੀ।
ਬਾਕੀ ਇਹ ਤਾਂ ਇਹਦਾ ਕੰਮ ਜਿਹੜਾ ਹੈਗਾ ਇਹ ਸਰਕਾਰਾਂ ਦਾ, ਇਹ ਸਰਕਾਰ ਨੇ ਕਰਨਾ।
ਜੀ। ਹੂੰ
ਪਰ ਮੈਂ ਇਹ ਕਹਿਣਾ ਵੀ ਦੇਖੋ, ਜੇ ਸਰਕਾਰ ਕੋਲ ਵੀ ਫੰਡਾਂ ਦੀ ਕੋਈ ਕਮੀ ਹੈ, ਵੈਸੇ ਤਾਂ ਸਰਕਾਰ ਕਹਿੰਦੀ ਸਾਡੇ ਪਾਸ ਕੋਈ ਕਮੀ ਨਹੀਂ, ਪਰ ਜੇ ਕਮੀ ਹੈ, ਪਰ ਹੁਣ ਇਹ ਹੜ੍ਹ, ਇਹ ਵੀ ਹੜ੍ਹ ਪੀੜਤਾਂ ਦੇ ਵਿੱਚ ਹੀ ਆ ਜਾਣਾ, ਇਹ ਹੜ੍ਹਾਂ ਦੀ ਸਥਿਤੀ 'ਚ ਆ ਜਾਣਾ।
ਹੂੰ
ਤੁਸੀਂ ਹਿੰਮਤ ਮਾਰ ਕੇ, ਸਾਡੀ ਬੀਬਾ ਜੀ ਨੂੰ ਬੇਨਤੀ ਹੈ ਵੀ ਹਿੰਮਤ ਮਾਰ ਕੇ ਤੁਸੀਂ ਇਹਨੂੰ ਪਵਾ ਲਓ, ਤਾਂ ਕਿ ਜਿੰਨੇ ਪੁਲ, ਭਾਵੇਂ ਉਹ ਜੈਂਤੀ ਮਾਜਰੀ ਵਾਲਾ ਰੁੜਿਆ, ਭਾਵੇਂ ਆ ਇਹ ਹੋਰ ਕਈ ਪੁਲੀਆਂ ਰੁੜੀਆਂ ਨੇ, ਆਪਾਂ ਸਾਰਾ ਇਹ ਇਹਦਾ ਮੁਆਵਜ਼ਾ ਮੈਂ ਕਹਿੰਦਾ ਵੀ ਉੱਥੇ ਜੋ ਸੈਂਟਰ ਤੋਂ ਰਿਲੀਫ ਮਿਲਣਾ ਉਹਦੇ 'ਚ ਪਵਾਓ।
ਹੂੰ ਜੀ। ਹੂੰ ਗਿੱਲ ਸਾਹਿਬ, ਤੁਸੀਂ ਅਕਸਰ ਕਹਿੰਦੇ ਹੋ ਵੀ ਗਿਲਕੋ ਵੱਲੋਂ ਇਹ ਸੇਵਾ ਚੱਲਦੀ ਹੈ, ਅਕਸਰ ਸਮਾਜ ਸੇਵੀ ਕਹਿੰਦੇ ਹੋ ਤੁਸੀਂ ਆਪਣੇ ਆਪ ਨੂੰ, ਪਰ ਕਿਤੇ ਨਾ ਕਿਤੇ ਜਦੋਂ ਵੀਡੀਓ ਪੈਂਦੀ ਨੀਚੇ ਕਮੈਂਟ ਆਉਂਦੇ ਨੇ ਵੀ ਸਤਾਈ ਦੀ ਇਲੈਕਸ਼ਨ ਆ ਰਹੇ ਨੇ, ਸ਼ਾਇਦ ਬੀਜੇਪੀ ਲਈ ਵੋਟ ਚੋਣਾਂ ਦੇ ਲਈ ਕਿਤੇ ਨਾ ਕਿਤੇ ਜਿਹੜਾ ਜਿਹੜਾ ਕੰਮ ਚੱਲ ਰਿਹਾ ਨੇ ਪਿੰਡਾਂ ਦੇ ਵਿੱਚ ਚੋਣਾਂ ਦੇ ਲਈ ਹੋ ਰਿਹਾ।
ਦੇਖੋ, ਜੇ ਤਾਂ ਅਸੀਂ ਇਹ ਨਵਾਂ ਕਰਨ ਲੱਗੇ ਫਿਰ ਤਾਂ ਸਾਡੇ ਤੇ ਕਮੈਂਟ ਕਰ ਸਕਦੇ ਹਾਂ। ਅਸੀਂ ਪਹਿਲਾਂ ਕਰੋਨਾ 'ਚ ਕਿੰਨਾ ਕੰਮ ਕੀਤਾ ਜੀ, ਉਦੋਂ ਅਸੀਂ ਜਾਨ ਹਥੇਲੀ ਤੇ ਰੱਖ ਕੇ ਮਤਲਬ ਅਸੀਂ ਕੰਮ ਕੀਤਾ। ਮਤਲਬ ਸਾਡਾ ਇਹ ਵੀ ਸੀ, ਅਸੀਂ ਗਿਲਕੋ ਰਸੋਈ ਬਣਾ ਕੇ ਗਿਲਕੋ ਜੋ ਉੱਥੇ ਵਾਸੀ ਨੇ ਉਹਨਾਂ ਦੇ ਸਹਿਯੋਗ ਨਾਲ ਸੱਠ ਦਿਨ ਲੰਗਰ ਚਲਾਇਆ ਤੇ ਤਿੰਨ ਲੱਖ ਬੰਦੇ ਨੂੰ ਰੋਜ਼ ਪੰਜ ਹਜ਼ਾਰ ਦਾ ਲੰਗਰ ਬਣਦਾ ਸੀ।
ਜੀ।
ਕਿੱਟਾਂ ਵੰਡੀਆਂ, ਹਲਕਾ ਵਾਰ-ਵਾਰ ਸੈਨੀਟਾਈਜ਼ ਕੀਤਾ, ਆਪਣੇ ਸਕੂਲ ਨੂੰ ਹਸਪੀਟਲ 'ਚ ਕਨਵਰਟ ਕੀਤਾ। ਤੇ ਬਾਅਦ 'ਚ ਹੜ੍ਹ ਆਏ ਉੱਪਰ, ਛੇ ਛੇ ਮਹੀਨੇ ਦਾ ਪਸ਼ੂਆਂ ਦਾ ਚਾਰਾ ਔਰ ਛੇ ਛੇ ਮਹੀਨੇ ਬੰਦਿਆਂ ਦਾ ਜਿਹੜਾ ਲੰਗਰ ਦਾ ਪ੍ਰਬੰਧ ਕੀਤਾ।
ਜੀ।
ਜਿੱਥੇ ਕਿਤੇ ਵੀ ਬਿਪਤਾ ਪਈ ਹੈ ਅਸੀਂ ਖੜੇ ਹਾਂ ਉੱਥੇ। ਲੇਕਿਨ ਇਹ ਵੋਟਾਂ ਤਾਂ ਅੱਜ ਨਹੀਂ। ਦੇਖੋ, ਅੱਜ ਦਾ ਜ਼ਮਾਨਾ ਇਹੋ ਜਿਹਾ ਹੈ, ਛੇ ਸ਼ਾਰਟ ਮੈਮਰੀ ਹੈ, ਛੇ ਮਹੀਨੇ ਬਾਅਦ ਸਾਰਾ ਕੁਝ ਸੰਗਤ ਭੁੱਲ ਜਾਂਦੀ ਹੈ, ਠੀਕ ਹੈ ਨਹੀਂ? ਸੋ ਇਹ ਹੈ ਵੀ ਅਜੇ ਤਾਂ ਵੋਟਾਂ ਤਾਂ ਡੇਢ ਸਾਲ ਪਿਆ, ਸਾਡਾ ਉਹ ਕੋਈ ਮਕਸਦ ਨਹੀਂ ਹੈਗਾ। ਅਸੀਂ ਤਾਂ ਕਹਿੰਦੇ ਵੀ ਤੁਸੀਂ ਕਰਾਓ, ਦੇਖੋ ਇਹ ਤਾਂ ਕੰਮ ਤੁਹਾਡਾ ਹੈ।
ਜੀ।
ਪਰ ਹੁਣ ਜੇ ਕੋਈ ਬਾਂਹ ਹੀ ਨਹੀਂ ਫੜਦਾ ਫਿਰ ਅਸੀਂ ਹੁਣ ਲੋਕਾਂ ਨੂੰ ਉਦਾਂ ਹੀ ਥੋੜ੍ਹਾ ਲਵਾਰਸ ਛੱਡ ਦਈਏ। ਆਖਰ ਨੂੰ ਹਲਕੇ ਦੀ ਨੁਮਾਇੰਦਗੀ ਕਰਦੇ ਹਾਂ ਤੇ ਅਸੀਂ ਫਿਰ ਹੁਣ ਆਪਣੇ ਤੌਰ ਤੇ ਜਿੰਨਾ ਹੋ ਸਕਦਾ ਉਹ ਲੱਗੇ ਹੋਏ ਜੀ।
ਪਿੰਡਾਂ ਦੀ ਪੰਚਾਇਤਾਂ ਆਪ ਜੀ ਕੋਲ ਆਈ ਸੀਗੀਆਂ, ਕੋਈ ਦੱਸਿਆ ਇਹਨਾਂ ਨੇ? ਕਹਿੰਦੇ ਵੀ ਪਹਿਲਾਂ ਨਹੀਂ ਇਹਨਾਂ ਨੇ ਪਿੰਡ ਦੀ ਪੰਚਾਇਤਾਂ ਨੇ ਆਪ ਮਿਲ ਕੇ ਬਣਾਈ ਸੀ ਪੁਲੀ, ਕਿਤੇ ਨਾ ਕਿਤੇ ਕੱਚਾ ਕੰਮ ਕੀਤਾ ਸੀ।
ਆਹ ਦੇਖੋ, ਇਹਨਾਂ ਨੇ ਇਹ ਤਾਂ ਹੁਣ ਕੋਸ਼ਿਸ਼ ਕਰਦੇ, ਜਦੋਂ ਹੁਣ ਲੰਘਣ ਨੂੰ ਇਹ ਰਸਤਾ ਨਹੀਂ, ਹੁਣ ਪਿੰਡ ਵਾਲੇ ਮਿਲ ਕੇ ਜਿੰਨੀ ਹੁੰਦੀ ਹੈ ਉਹ ਕੋਸ਼ਿਸ਼ ਕਰਦੇ ਨੇ। ਤੇ ਇਹਨਾਂ ਨੇ ਸਾਡੇ ਕੋਲ ਵੀ ਆਏ, ਸਾਨੂੰ ਵੀ ਕਿਹਾ ਵੀ ਤੁਸੀਂ ਆ ਕੇ ਉਹਨਾਂ ਦਾ ਜਿਹੜਾ ਸਾਡਾ ਕੋਈ ਨਾ ਕੋਈ ਹੱਲ ਕਢਾ ਦਿਓ ਟੈਂਪਰੇਰੀ। ਸੋ ਇਸ ਸੰਬੰਧ 'ਚ ਅਸੀਂ ਆਏ ਹਾਂ। ਦੇਖੋ, ਅੱਜ ਅਸੀਂ ਸਾਰਾ ਇੱਥੇ ਜੋ ਵੀ ਇਹਨੂੰ ਟੈਕਨੀਕਲ ਟੀਮ ਦੇਖ ਗਈ ਸੀ, ਜੋ ਵੀ ਜਿਸ ਤਰ੍ਹਾਂ ਦਾ ਹੱਲ ਨਿਕਲਦਾ ਹੋਇਆ ਇਹਨੂੰ ਅਸੀਂ ਚਾਲੂ ਕਰਾਂਗੇ ਜੀ।
ਜੀ। ਮੋਦੀ ਜੀ ਆਣੇ ਨੌ ਦਸੰਬਰ ਨੌ ਤਰੀਕ ਨੂੰ ਆ ਰਹੇ ਨੇ ਪੰਜਾਬ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਤੁਸੀਂ ਜਾਓਗੇ ਮਿਲਣ, ਕੋਈ ਸੰਪਰਕ ਕਰੋਗੇ, ਗੱਲਬਾਤ ਦੱਸੋਗੇ ਵੀ ਇਲਾਕੇ ਦੇ ਵਿੱਚ ਇਹ ਸਥਿਤੀ ਹੈ?
ਨਹੀਂ ਦੇਖੋ, ਉੱਥੇ ਤਾਂ ਜਿਹੜੀ ਹਾਈ ਕਮਾਂਡ ਆ ਉਹ ਮਿਲੇਗੀ ਜਾਂ ਸਰਕਾਰ ਮਿਲੇਗੀ, ਕਿਉਂਕਿ ਸਰਕਾਰ ਨੇ ਮੁਆਵਜ਼ੇ ਦਾ ਚਿੱਠਾ ਤਾਂ ਸਰਕਾਰ ਨੇ ਦੇਣਾ ਵੀ ਆਹ ਸਾਡਾ ਇੰਨਾ ਨੁਕਸਾਨ ਹੋ ਗਿਆ। ਸੋ ਇਹ ਹੈ ਵੀ ਅਸੀਂ ਤਾਂ ਬੀਬਾ ਜੀ ਨੂੰ ਕਹਿੰਦੇ ਵੀ ਆਹ ਵੀ ਜਿਹੜਾ ਹੈਗਾ ਤੁਸੀਂ ਇਹਨੂੰ ਵੀ ਹੜ੍ਹਾਂ ਵਿੱਚੇ ਲਓ, ਜੋ ਨੁਕਸਾਨ ਆਪਣੇ ਹਲਕੇ 'ਚ ਹੋਇਆ, ਇਹ ਵੀ ਪਾਣੀ ਨੇ ਹੀ ਕੀਤਾ ਨਾ ਤੇ ਉੱਥੇ ਜਾਣੀ ਘਰਾਂ 'ਚ ਭਰ ਗਿਆ, ਇਹ ਸਾਡੇ ਵੈਸੇ ਪੁਲ ਰੋੜ ਕੇ ਲੈ ਗਿਆ।
ਜੀ।
ਸੋ ਅਸੀਂ ਤਾਂ ਕਹਿੰਦੇ ਵੀ ਅਸੀਂ ਪੂਰੀ ਸਾਡੀ ਪਾਰਟੀ ਹੈ ਉੱਪਰ ਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਕਿਸੇ ਤਰੀਕੇ ਫੰਡ ਉੱਧਰ ਪੈ ਜਾਣ, ਪਰ ਤੁਸੀਂ ਕੁਝ ਉਹਨਾਂ ਨੂੰ ਕਾਗਜ਼ੀ ਪੱਤਰੀ ਉਹਨਾਂ ਨੂੰ ਦਿਓ ਤਾਂ ਸਹੀ, ਫਿਰ ਅਸੀਂ ਵੀ ਕੋਸ਼ਿਸ਼ ਕਰਾਂਗੇ।
ਸਰ, ਆਮ ਆਦਮੀ ਪਾਰਟੀ ਕਹਿੰਦੇ ਆਰਡੀਐਫ ਦਾ ਅੱਠ ਹਜ਼ਾਰ ਕਰੋੜ ਫਸਿਆ ਹੋਇਆ ਬਈ ਸੈਂਟਰ ਦੇ ਨਹੀਂ ਰਹੀ ਪੰਜਾਬ ਨੂੰ।
ਦੇਖੋ, ਆਰਡੀਐਫ ਦਾ ਉਹ ਹਿਸਾਬ ਮੰਗਦੇ ਨੇ, ਉਹ ਕਹਿੰਦੇ ਪਿਛਲਾ ਹਿਸਾਬ ਦੇ ਦਿਓ। ਇਹਨਾਂ ਨੇ ਜਿਹੜਾ ਪਿਛਲਾ ਪੈਸਾ ਦਾ ਸੜਕਾਂ ਦਾ, ਉਹ ਚੱਕ ਕੇ ਸਾਰਾ ਹੋਰ ਪਾਸੇ ਲਾ ਲਿਆ। ਉਹ ਦੇਖੋ ਇੱਕ ਕਾਨੂੰਨ ਹੈ, ਉਹ ਹਿਸਾਬ ਮੰਗਦੇ ਨੇ। ਉਹ ਕਹਿੰਦੇ ਸਾਨੂੰ ਪਿਛਲਾ ਹਿਸਾਬ ਦੇ ਦਿਓ, ਦੱਸ ਦਿਓ ਕਿੱਥੇ ਸੜਕਾਂ ਬਣੀਆਂ ਤੇ ਅਗਲਾ ਲੈ ਜਾਓ। ਇਹਨਾਂ ਨੇ ਪੈਸਾ ਉਹ ਮਿਸਯੂਜ਼ ਕਰ ਲਿਆ। ਹੁਣ ਜਿਵੇਂ ਇਹਦਾ ਕੀਤਾ ਇਹਦਾ ਕੀਤਾ ਸੀ ਆਪਣੇ ਹੈਲਥ ਦਾ, ਇਹਨਾਂ ਨੇ ਆਮ ਆਦਮੀ ਕਲੀਨਿਕ ਲਾਤੇ, ਉਹਨਾਂ ਨੇ ਅੱਠ ਸੌ ਕਰੋੜ ਰੁਪਇਆ ਰੋਕ ਲਿਆ, ਕਿਉਂਕਿ ਉਹ ਸਕੀਮ ਤਾਂ ਇੱਕ ਸਕੀਮ ਹੈ ਉਹ।
ਹਾਂਜੀ,
ਜਦੋਂ ਇਹਨਾਂ ਨੇ ਉਹਨਾਂ ਦੇ ਬੋਰਡ ਲਾਏ, ਉਹਨਾਂ ਨੇ ਰਿਲੀਜ਼ ਕਰਤਾ। ਹੁਣ ਆਹ ਹਿਸਾਬ ਦੇ ਦੇਣ, ਅਗਲਾ ਆਰਡੀਐਫ ਲੈ ਆਉਣ ਜੀ। ਹੁਣ ਜੇ ਪੈਸਾ ਕਿਤੇ ਆਪਾਂ ਹੋਰ ਪਾਸੇ ਵਰਤ ਲਿਆ, ਸੜਕ ਦਾ ਮੇਰੇ ਹਲਕੇ ਦੱਸ ਦਿਓ ਕਿਹੜੀ ਸੜਕ ਬਣੀ ਆ, ਸਾਰੀ ਸੰਗਤ ਖੜੀ ਆ, ਪੁੱਛ ਲਓ ਵੀ ਕਿਹੜੀ ਸੜਕ ਬਣੀ ਆ।
ਪਿੰਡ ਵਾਲਿਆਂ ਨੂੰ ਕੀ ਭਰੋਸਾ ਦਵੋਗੇ?
ਨਹੀਂ, ਪਿੰਡ ਵਾਲਿਆਂ ਤਾਂ ਇਹ ਹੈ ਵੀ ਦੇਖੋ ਅਸੀਂ ਤਾਂ ਪਹਿਲਾਂ ਵੀ ਇਹਨਾਂ ਦੇ ਨਾਲ, ਅੱਜ ਵੀ ਇਹਨਾਂ ਦੇ ਨਾਲ ਆ, ਫੇਰ ਵੀ ਇਹਨਾਂ ਦੇ ਨਾਲ ਖੜੇ ਆ। ਅਸੀਂ ਤਾਂ ਜੋ ਸਾਡੀ ਡਿਊਟੀ ਲਾਉਂਗੇ ਅਸੀਂ ਹਾਜ਼ਰ ਹਾਂ। ਮੈਂ ਤਾਂ ਇਹੀ ਭਰੋਸਾ ਦਊਂਗਾ, ਜਿੱਥੇ ਸਾਡੀ ਜੋ ਡਿਊਟੀ ਲਾਉਂਗੇ ਅਸੀਂ ਹਾਜ਼ਰ ਹਾਂ, ਜੋ ਤਿਲ ਫੁੱਲ ਕਰ ਸਕਦੇ ਹੋ ਜ਼ਰੂਰ ਕਰਾਂਗੇ
ਜੀ। ਬਾਈ ਜੀ, ਕਿਵੇਂ ਦੇਖਦੇ ਹੋ, ਕਿਵੇਂ ਦੇ ਹਾਲਾਤ ਨੇ ਰੁੜਕੀ ਦੇ ਪੁਲੀ ਦੇ?
ਬਹੁਤ ਮਾੜਾ ਹਾਲ ਹੈ ਜੀ।
ਹਾਂ,
ਇਹ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਹਾਲ ਹੋਇਆ ਸੀ ਜੀ। ਚਲੋ ਇੱਥੇ ਸਰਪੰਚ ਸਾਹਿਬ ਰੁੜਕੀ ਤੋਂ ਜੀ, ਤੇ ਆਪਣਾ ਪ੍ਰਧਾਨ ਗੁਰਪ੍ਰੀਤ ਜੀ, ਇਹਨਾਂ ਨੇ ਰਲ ਕੇ ਇਹ ਪੁਲ ਪਹਿਲਾਂ ਬਣਾਇਆ ਸੀ।
ਹਾਂਜੀ,
ਚਲੋ ਹੁਣ ਗਿੱਲ ਸਾਹਿਬ ਨੂੰ ਰਿਕੁਐਸਟ ਕਰੀ ਉਹਨਾਂ ਨੇ, ਤੇ ਹੁਣ ਗਿੱਲ ਸਾਹਿਬ ਪਹੁੰਚੇ ਅੱਜ, ਤੇ ਇਹਨਾਂ ਨੇ ਆਪਣਾ ਸਹੀ ਕਰਕੇ ਦੇਣਗੇ ਅੱਜ, ਸਾਨੂੰ ਉਮੀਦ ਹੈ ਪੂਰੀ ਇਹਨਾਂ ਤੋਂ ਜੀ।
ਤੁਸੀਂ ਤਿਊੜ ਦੇ ਨਿਵਾਸੀ ਹੋ, ਤੁਹਾਨੂੰ ਵੀ ਦਿੱਕਤ ਆਉਂਦੀ ਹੈ ਪੁਲੀ ਤੋਂ ਲੰਘਣ ਲੱਗੇ ਜੀ?
ਹਾਂਜੀ ਹਾਂ, ਸਾਨੂੰ ਤਾਂ ਮੇਨ ਸਾਡਾ ਵਾਲੇ ਰਡਿਆੜਾ, ਘਟੌਰ, ਭਜੌਲੀ, ਅਵੇਪੁਰ, ਆਪਣਾ ਅੱਲਾਪੁਰ, ਇਹ ਇਹ ਲੋਕ ਦੇ ਜਿਹੜੇ ਲੋਕ ਸਾਡੇ ਮੁਲਾਜ਼ਮ ਹੈ ਸਰਕਾਰੀ ਚੰਡੀਗੜ੍ਹ ਡਿਊਟੀ ਕਰਦੇ ਆ ਉਹ ਉਹਨਾਂ ਨੂੰ ਮੇਨ ਰਸਤਾ ਸਾਡਾ ਇਹੀ ਹੈ, ਹਾਂ, ਸਾਨੂੰ ਤਾਂ ਹੁਣ ਵੀ ਇਹ ਯਾਦ ਆਉਂਦੀ ਕਿ ਸਾਡੇ ਪਿੰਡ ਦਾ ਇੱਕ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਰਾਣਾ ਜੀ ਇੱਕ ਨੌਕਰੀ ਕਰਦੇ ਸੀ।
ਜੀ, ਇਹੀ ਲੱਗਦਾ। ਹਾਂਜੀ।
ਉਦੋਂ ਇਹ ਰੈਂਪ ਵੀ ਨਹੀਂ ਸੀ, ਉਹ ਵਿਚਾਰੇ ਇਸ ਨਦੀ ਦੀ ਭੇਟ ਚੜ ਗਏ ਸੀ ਅੱਜ ਤੋਂ ਤੀਹ ਪੈਂਤੀ ਸਾਲ ਪਹਿਲਾਂ ਜੀ। ਸਾਨੂੰ ਸਾਨੂੰ ਤਾਂ ਬੜਾ ਦੁੱਖ ਲੱਗਦਾ ਜਦ ਹੁਣ ਇੱਥੇ ਆਉਂਦੇ ਆ, ਯਾਦ ਆਉਂਦਾ ਰਾਣਾ ਜੀ ਉਹ ਵੀ ਇਹ ਇਸ ਪੁਲ ਦੀ ਭੇਟ, ਨਦੀ ਭੇਟ ਚੜੇ ਵਿਚਾਰੇ ਰਾਣਾ ਜੀ। ਬਾਕੀ ਪੰਜ ਛੇ ਪਿੰਡ ਨਹੀਂ ਹੈ ਜੀ ਇਹ ਤਾਂ, ਸਾਡੇ ਪਾਗਲੇ ਸੌੜਾ ਹੋਇਆ, ਹਸਨਪੁਰ ਸਾਹਿਬ ਦੇ ਲੋਕ ਜਿੰਨੇ ਮੁਲਾਜ਼ਮ ਡਿਊਟੀ ਜਾਂਦੇ ਆ ਇਸੇ ਰਸਤੇ ਨੂੰ ਯੂਜ਼ ਕਰਦੇ ਆ ਜੀ। ਹਾਂਜੀ, ਅਸੀਂ ਧੰਨਵਾਦ ਕਰਦੇ ਆ ਗਿੱਲ ਸਾਹਿਬ ਦਾ ਜਿਨ੍ਹਾਂ ਨੇ ਆ ਕੇ ਸਾਡੀ ਬਾਂਹ ਫੜੀ ਹੈ। ਸਾਰਾ ਇਲਾਕਾ ਗਿੱਲ ਸਾਹਿਬ ਨਾਲ ਹੈ ਇਸ ਟਾਈਮ। ਮੌਕੇ ਦੇ ਉੱਪਰ ਸਾਰੇ ਹਾਜ਼ਰ ਹੈ, ਸਾਡੇ ਪੰਚਾਇਤਾਂ ਸਾਰੀਆਂ ਹਾਜ਼ਰ ਹੈ। ਇੱਕ ਬੇਨਤੀ ਹੋਰ ਹੈ, ਮੈਂ ਦੱਸਦਾ ਇਲਾਕੇ ਦੇ ਲੋਕੋ, ਲੋਕ ਤਾਂ ਕਹਿੰਦੇ ਵੀ ਸਾਡੀਆਂ ਸੜਕਾਂ ਠੀਕ ਹੋਵੇ, ਟੋਏ ਭਰੇ ਜਾਵੇਂ, ਪਰ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਪਿੰਡਾਂ 'ਚ ਗਿੱਲ ਸਾਹਿਬ ਤੇ ਬਜਰੀ ਨਾ ਪਾਇਓ।
ਪੰਚਾਇਤਾਂ ਨੂੰ ਧਮਕਾਇਆ ਜਾ ਰਿਹਾ ਇਸ ਟਾਈਮ।
ਧਮਕਾਇਆ ਜਾ
ਮੈਂ ਬਤੌਰ ਮੈਂਬਰ ਪੰਚਾਇਤ ਤਿਊੜ ਦਾ, ਮੈਂ ਸਾਡੇ ਪਿੰਡ ਨੂੰ ਵੀ ਕਿਹਾ ਗਿਆ ਵੀ ਤੁਸੀਂ ਗਿੱਲ ਸਾਹਿਬ ਦੇ ਉਹ ਨਾ ਬਣਾਓ, ਪਰ ਅਸੀਂ ਕਹਿੰਦੇ ਆ ਅਸੀਂ ਆਪਣੇ ਕੋਲ ਤੇ ਵੀ ਲਾਉਂਗੇ।
ਹਾਂਜੀ।
ਗਿੱਲ ਸਾਹਿਬ ਨੂੰ ਬੇਨਤੀ ਕਰਦੇ ਵੀ ਸਾਡੇ ਪਿੰਡ ਦੀ ਪਹਿਲਾਂ ਸੜਕ ਠੀਕ ਕਰੋ ਜੀ ਰੋਡੇ।
ਕੌਣ ਕਰ ਰਿਹਾ ਫੋਨ, ਕੌਣ ਕਰ ਰਿਹਾ?
ਪ੍ਰਸ਼ਾਸਨ ਕਰਾ ਰਿਹਾ ਜੀ, ਸਰਕਾਰੀ ਅਧਿਕਾਰੀਆਂ ਤੇ, ਕਿ ਬਈ ਪਿੰਡਾਂ ਵਿੱਚ ਜਿਹੜੇ ਗਿੱਲ ਸਾਹਿਬ ਦੇ ਨਾ ਆਪਣਾ ਇਹ ਸਮਾਨ ਨਾ ਪਾਓ ਸੜਕਾਂ ਦੇ ਉੱਪਰ। ਇਹ ਸੱਚਾਈ ਹੈ ਜੀ, ਨਹੀਂ ਤਾਂ ਗੁਰੂ ਘਰ ਚੱਲਦੇ, ਗੁਰੂ ਘਰ ਚੱਲ ਨੇਮ ਚੱਕਦੇ ਬਾਈ।
ਠੀਕ ਹੈ।
ਇੰਨਾ ਧੱਕਾ ਹੋ ਰਿਹਾ ਸਾਡੇ ਹਲਕੇ ਖਰੜ ਵਾਸਤੇ।
ਗਿੱਲ ਸਾਹਿਬ ਕਹਿੰਦੇ ਜੇ ਧੱਕਾ ਹੋ ਰਿਹਾ, ਧਮਕਾਇਆ ਜਾ ਰਿਹਾ ਵੀ ਕਿਤੇ ਨਾ ਕਿਤੇ ਸੜਕਾਂ ਨਾ ਬਣਾਈਆਂ ਜਾਣ, ਵੀ ਕੰਮ ਨਾ ਕੀਤੇ ਜਾਣ।
ਦੇਖੋ, ਇੱਕ ਪੰਜਾਬੀ ਦੀ ਕਹਾਵਤ ਆ ਵੀ ਸਾਨੂੰ ਕਿ ਹਲਕੇ ਕੁੱਤੇ ਨੇ ਵੱਢਿਆ, ਅਸੀਂ ਕਿਉਂ ਆਪਣਾ ਸਮਾਂ ਤੇ ਆਪਣਾ ਪੈਸਾ ਬਰਬਾਦ ਕਰੀਏ?
ਜੀ।
ਅਸੀਂ ਤਾਂ ਕਹਿੰਦਾ ਇਹ ਤੁਹਾਡਾ ਕੰਮ ਹੈ, ਤੁਸੀਂ ਕਰੋ। ਪਰ ਹੁਣ ਇਹ ਬੰਦਿਆਂ ਨੂੰ ਕਿਵੇਂ ਲਵਾਰਸ ਛੱਡਦੀ ਆ, ਹਾਲ ਦੇਖੋ ਕਿਵੇਂ ਲਵਾਰਸ ਛੱਡਦੀ ਹੈ। ਕੁਛ ਤਾਂ ਕਰਨਾ ਹੀ ਪਊਗਾ, ਜੇ ਤੁਸੀਂ ਪਵਾ ਦਿਓ। ਅਸੀਂ ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਪਵਾ ਦਿਓ।
ਜੀ।
ਤੇ ਆਹ ਹਾਲ ਦੇਖ ਲਓ ਤੁਸੀਂ, ਜੇ ਹੁਣ ਇੱਥੇ ਅ, ਅਸੀਂ ਵੀ ਨਹੀਂ ਪਾਉਂਦੇ, ਉਹ ਵੀ ਨਹੀਂ ਪਾਉਂਦੇ, ਤੇ ਫਿਰ ਲੋਕਾਂ ਦਾ ਕਿਆ ਕਸੂਰ ਹੈ? ਲੋਕਾਂ ਦਾ ਕੀ ਕਸੂਰ ਹੈ? ਮੈਂ ਕਹਿੰਦਾ ਵੀ ਇਹ ਤਾਂ ਮੈਂ ਖੁਦ ਅਸੀਂ ਆਪ ਹੀ ਕਹਿੰਦੇ ਹਾਂ ਵੀ ਇਹ ਕੰਮ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਹੈ, ਉਹ ਕਰੇ, ਉਹ ਆਵੇ ਜੀ। ਅਸੀਂ ਤਾਂ ਅਸੀਂ ਤਾਂ ਦੇਖੋ ਪੈਚ ਵਰਕ ਕਰਕੇ ਇੱਕ ਕਿਸਮ ਦਾ ਸੜਕਾਂ ਸੁੜਕਾਂ ਦਾ ਇਹਨਾਂ ਦਾ ਆਉਣਾ ਜਾਣਾ ਸੁਖਾਲਾ ਕਰ ਰਹੇ ਹਾਂ। ਜਿਵੇਂ ਹੁਣ ਕਰੋਨਾ 'ਚ ਲੋਕਡਾਊਨ ਲੱਗ ਗਿਆ ਸੀ, ਲੋਕ ਘਰਾਂ 'ਚ ਬਹਿ ਗਏ ਸੀ ਨਾ, ਇਹ ਕਿਹੜੇ ਲੋਕਡਾਊਨ ਤੋਂ ਘੱਟ ਹੈ?
ਹਾਂਜੀ। ਹਾਂਜੀ।
ਬੈਠੇ ਹੁਣ ਦੱਸੋ, ਰਸਤੇ ਨਹੀਂ ਜਾਣ, ਬ- ਬੜੇ ਬੈਠੇ ਆ ਘਰਾਂ ਦੇ ਵਿੱਚ, ਕੀ ਕਰਨ ਲੋਕ ਜੀ? ਸੋ ਇਹ ਅਸੀਂ ਤਾਂ ਆਪ ਬੇਨਤੀ ਕਰਦੇ ਹਾਂ ਵੀ ਤੁਹਾਡਾ ਕੰਮ ਹੈ, ਤੁਸੀਂ ਆਪਣਾ ਸੰਭਾਲੋ ਤੇ ਕੰਮ ਕਰੋ।
ਠੀਕ ਹੈ ਜੀ। ਸੋ ਤਸਵੀਰਾਂ ਨੇ ਰੁੜਕੀ ਖਾਮ ਦੀ ਹੈ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪਿੰਡਾਂ ਨਿਵਾਸੀ ਇੱਥੇ ਪੰਚਾਇਤਾਂ ਇਕੱਠੀਆਂ ਨੇ। ਅ, ਬਾਬਾ ਜੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਪਹਿਲਾਂ ਵੀ ਆਪਾਂ ਵੀਡੀਓ ਬਣਾਈ ਸੀ, ਇੰਟਰਵਿਊ ਕੀਤੀ ਸੀ, ਕਿ ਲੱਗਦਾ ਹੁਣ ਜ਼ਿਆਦਾ ਨੁਕਸਾਨ ਵੱਧ ਚੁੱਕਿਆ ਇਹਦਾ?
ਇਹ ਦੇਖੋ ਜੀ, ਉਰਾ ਆਹ ਇਹ ਦਰਖਤ ਫਸੇ ਦੇ ਵਿੱਚ, ਦਰਖਤ ਪਰਨ ਪਾਣੀ ਬਹੁਤ ਜ਼ਿਆਦਾ ਦਾ, ਤੇਜ਼ ਦਾ ਜੀ।
ਹਾਂਜੀ।
ਦਰਖਤ ਭਰਨੇ ਕਰਕੇ ਇਹਦੀਆਂ ਪੁਲੀਆਂ ਬੰਦ ਹੋ ਗਈਆਂ।
ਹੂੰ
ਆਹ ਦੋ ਹਜ਼ਾਰ ਤੇਈ ਦਾ ਪੁਲ ਟੁੱਟਿਆ ਵਾ।
ਹਾਂ ਹੂੰ
ਆਮ ਪਾਰਟੀ ਸਰਕਾਰ ਨੇ ਇੱਕ ਵੇਲਾ ਵੀ ਉਰਾ
ਹੂੰ
ਟੋਆ ਵੀ ਬੰਦ ਨਹੀਂ ਕਰਾਇਆ।
ਹਾਂਜੀ।
ਆਹ ਸਾਡੇ ਪਿੰਡ ਦਾ ਸਰਪੰਚ ਸਾਹਿਬ ਹੈ, ਉਹਨਾਂ ਦੋ ਤਿੰਨ ਵੇਲਾਂ ਆ ਪੁਲ ਦੀ ਵੀ ਮੁਰੰਮਤ ਕਰਾਈ ਹੈ, ਕਿਉਂਕਿ ਲ- ਪਿੰ- ਪਿੰਡ ਨੇ ਬੇਨਤੀ ਕਰੀ ਵੀ ਸਾਨੂੰ ਲੰਘਣੇ ਨੂੰ ਬੜਾ ਔਖਾ, ਜੇ ਪੀਜੀ ਜਾਣਾ, ਪੀਜੀ ਨੂੰ ਸਾਨੂੰ ਉਰੇ ਨੂੰ ਪੰਦਰਾਂ ਵੀਹ ਮਿੰਟ ਦਾ ਰਸਤਾ ਪੈਂਦਾ। ਜੇ ਚੰਦੋਗਨੀ ਨੂੰ ਜਾਓ, ਚੰਦੋਗਨੀ ਏਡੇ ਏਡੇ ਟੋਏ ਜੀ, ਕੋਈ ਪਤਾ ਨਹੀਂ ਲੱਗਦਾ ਵੀ ਟੋਏ ਦੇ ਵਿੱਚ ਕਿੱਥੇ ਗੱਡੀ ਨੇ ਗਿਰ ਕੇ, ਗੱਡੀ ਦਾ ਪੈਂਚਰ ਵੀ ਹੋ ਸਕਦਾ, ਕੁਝ ਨਹੀਂ ਪਤਾ, ਇੱਕ ਘੰਟਾ ਲੱਗਦਾ ਜੀ।
ਹਾਂਜੀ।
ਇੱਧਰ ਨੂੰ ਪੰਦਰਾਂ ਵੀਹ ਮਿੰਟ ਲੱਗਦੇ। ਤਾਂ ਕਰਕੇ ਅਸੀਂ ਦੁਬਾਰਾ ਸਰਪੰਚ ਬਾ ਬੇਨਤੀ ਕਰੀ, ਸਰਪੰਚ ਨੇ ਤਿੰਨ ਵੇਲਾਂ ਇਹਦੀ ਮੁਰੰਮਤ ਕਰਾਈ ਹੈ। ਬੀਬੀ ਬਾ ਗਏ, ਬੀਬੀ ਨੇ ਕੋਈ ਬਾਂਹ ਨਹੀਂ ਫੜੀ।
ਹੂੰ
ਕਮਲ ਸਿੰਧੂ ਵੀ ਉਰੇ ਜਿੱਤ ਕੇ ਗਿਆ।
ਹਾਂਜੀ।
ਕੰਗ ਸਾਹਿਬ ਵੀ ਨਹੀਂ ਆਇਆ। ਉਰੇ ਤਿੰਨ ਮੰਤਰੀ ਮੌਜੂਦ ਹੈਗੇ, ਇਹਦਾ ਜੋ ਮਰਜ਼ੀ ਕਰ ਸਕਦੇ, ਪਰ ਇਹਦੀ ਨੀਤੀ ਨਹੀਂ ਕੰਮ ਕਰਨੇ ਦੀ।
ਹੂੰ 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 ਤਰੱਕੀ ਨਹੀਂ ਹੋਈ ਲੱਗਦਾ ਵੀ?
ਨਹੀਂ, ਕੁਝ ਵੀ ਨਹੀਂ ਜੀ। ਦੇਖ ਲਓ ਤੁਸੀਂ ਟੋਏ ਦੇਖ ਲਓ ਜਿੱਥੇ ਮਰਜ਼ੀ।
ਉਹ ਸਾਹਮਣੇ ਖਾਰ ਪੈ ਰਹੀ ਹੈ, ਤੁਸੀਂ ਦੱਸਿਆ ਸੀਗਾ ਵੀ ਲਗਾਤਾਰ ਖਾਰ ਵੱਧਦੀ ਜਾ ਰਹੀ ਆ।
ਆ ਖਾਰ ਜੀ ਦੇਖੋ ਜੀ, ਉਹ ਪੁਲੀ ਹੈ ਜਿੱਥੇ, ਉੱਥੇ ਤੱਕ ਪਟੜੀ ਦੀ ਆ ਆ ਸਪੈਦੇ ਖੜੇ ਤੇ।
ਹਾਂਜੀ। ਹਾਂਜੀ।
ਆ ਤਾਂ ਸਾਡੇ ਪਿੰਡ ਨੂੰ ਸ਼ੁ- ਸ਼ੁਰੂ ਹੋ ਗਿਆ ਜੀ।
ਹਾਂ।
ਅਸੀਂ ਕਹਿੰਦੇ ਵੀ ਆ ਛੱਡ ਆ ਵੀ ਕੰਮ ਹੋ ਗਿਆ ਵੀ ਉਹਦਾ ਵੀ ਕਰੇ ਕਿਤੇ ਸਾਡੇ ਪਿੰਡਾਂ ਵਿੱਚ ਇੱਕ ਪਿੰਡ ਨਹੀਂ, ਫਿਰ ਆ ਪਟਿਆਲੇ ਤੱਕ ਜਾਣੇ ਜੀ ਨੁਕਸਾਨ ਹੋਣਾ, ਕਿਉਂਕਿ ਪਾਣੀ ਨੇ ਇੱਧਰ ਨੂੰ ਜਾਣਾ, ਪਾਣੀ ਦਾ ਕਿਆ ਪਤਾ ਕਿੰਨਾ ਆ ਜਾਵੇ, ਆਂਦਾ ਵੀ ਬਹੁਤ ਹੈ ਜੀ।
ਹੂੰ ਪੂਰੀ ਚੜ ਕੇ ਆਉਂਦੀ।
ਪੰਜ ਪੰਜ ਫੁੱਟ ਤੋਂ ਉੱਪਰ ਨੂੰ ਗਿਆ ਜੀ ਹੁਣ, ਤਾਂ ਹੀ ਇੰਨਾ ਨੁਕਸਾਨ ਹੋਇਆ ਸਾਡਾ।
ਹੂੰ
ਪਾਣੀ ਛੱਡਿਆ।
ਲੋਕ ਦੁਖੀ ਨੇ।
ਦੇਖੋ, ਹੁਣ ਅਸੀਂ ਜਿਹੜਾ ਰੌਲਾ ਪਾਉਂਦੇ ਆ ਵੀ ਤੁਸੀਂ ਨਦੀਆਂ ਨਾਲਿਆਂ ਦੀ ਸਫਾਈ ਸਫਾਈ ਆ ਜਿਹੜੀ ਟਾਈਮਲੀ ਨਹੀਂ ਕਰਾਈ।
ਹਾਂਜੀ।
ਆ ਉਦਾਹਰਨ ਤੁਹਾਡੇ ਸਾਹਮਣੇ, ਮੈਂ ਕਹੂੰਗਾ ਬਾਈ ਜੀ ਉਹਨਾਂ ਨੂੰ ਵੀ ਕੈਮਰਾ ਜ਼ਰੂਰ ਮਾਰਿਓ, ਆਹ ਦੇਖ ਲਓ ਵੀ ਜੇ ਆ ਸਫਾਈ ਹੋਈ ਹੁੰਦੀ, ਇਹ ਪਾਣੀ ਹੁਣ ਉਹ ਢਾਂਗ ਨੂੰ ਉਹ ਖਾਰ ਉਧਰ ਪੈ ਗਈ, ਦੇਖੋ ਉਹ ਖਾਰ ਪੈ ਗਈ ਹੈ।
ਹਾਂਜੀ।
ਤੇ ਉੱਥੇ ਹੌਲੀ ਹੌਲੀ ਆਹ ਆਹ ਦੇਖੋ ਉੱਚਾ ਵਿੱਚ ਜੇ ਇਹਦੀ ਕਿੰਨਾ, ਦੇਖੋ ਆ ਦਰਖਤ ਖੜੇ ਨੇ, ਝਾੜ ਫੂਸ ਕਿੰਨਾ ਖੜਾ ਹੈ। ਜੇ ਸਫਾਈ ਕੀਤੀ ਹੁੰਦੀ ਇਸ ਚੀਜ਼ ਦੀ ਤੇ ਫਿਰ ਉਹ ਪਾਣੀ ਉਧਰ ਨੂੰ ਨਹੀਂ ਹੁਣ ਜਾ ਕੇ ਉਧਰ ਕਿੰਨੇ ਪਿੰਡਾਂ ਦਾ ਨੁਕਸਾਨ ਕਰ ਦੂਗਾ ਜਿੱਦਣ ਕਿਤੇ ਟੁੱਟ ਗਿਆ ਜੀ। ਸੋ ਇਹੀ ਤਾਂ ਅਸੀਂ ਰੌਲਾ ਪਾਉਂਦੇ ਵੀ ਇਹ ਸਹੀ ਟਾਈਮ ਤੇ ਜਿਹੜਾ ਇਹ ਮੰਨਣਾ ਪਊਗਾ ਵੀ ਜਿਹੜਾ ਸਹੀ ਟਾਈਮ ਤੇ ਹੈ ਇਹ ਸਫਾਈਆਂ ਜਿਹੜੀਆਂ ਨਹੀਂ ਹੋਈਆਂ।
ਜ਼ਰੂਰੀ ਡਰੇਨ ਦੀ ਸਫਾਈ ਜ਼ਰੂਰੀ ਹੈ ਟਾਈਮ ਟੂ ਟਾਈਮ।
ਜ਼ਰੂਰੀ ਆ। ਦੇਖੋ ਤੁਹਾਡੇ ਸਾਹਮਣੇ ਉਦਾਹਰਨ ਹੈ ਜੀ, ਤੁਸੀਂ ਆ ਸਾਹਮਣੇ ਦੇਖ ਲਓ ਵੀ ਇਹ ਉੱਚਾ ਪਿਆ ਜਿੱਥੇ ਨੂੰ ਪਾਣੀ ਨੇ ਲੰਘਣਾ ਹੈ, ਕਿਉਂਕਿ ਸਫਾਈ ਨਹੀਂ ਹੋਈ ਤੇ ਉੱਧਰ ਜਾ ਕੇ ਉਹ ਪਾਣੀ ਨੇ ਰਸਤਾ ਬਣਾ ਲਿਆ ਤੇ ਉਹ ਖਾਰ ਦੇਖੋ ਤੁਹਾਡੇ ਸਾਹਮਣੇ ਹੈ। ਔਰ ਘੱਟੋ ਘੱਟ ਉਹ ਵੀਹ ਫੁੱਟ ਹੈ ਜਿਹੜੀ ਢਾਂਗ ਜਿਹੜੀ ਵੀਹ ਬਾਈ ਫੁੱਟ ਹੈ ਜਿਹੜੀ ਡਿੱਗ ਰਹੀ ਹੈ ਥੱਲੇ।
ਕੋਈ ਇਲਾਕੇ ਦੇ ਕੋਈ ਅਫਸਰਾਂ ਨਾਲ ਗੱਲਬਾਤ ਵੀ ਕਰੋਗੇ ਇਸ ਸੰਬੰਧੀ ਵੀ ਕਿ ਸਫਾਈ ਕਿਉਂ ਨਹੀਂ ਹੁੰਦੀ?
ਅਫਸਰਾਂ ਨੂੰ ਸਭ ਕੁਝ ਪਤਾ ਹੈ।
ਹਾਂਜੀ।
ਗੱਲ ਤਾਂ ਉਹਨਾਂ ਦੀ ਨੀਅਤ ਦੀ ਹੈ। ਹੁਣ ਆ ਕੇ ਅਸੀਂ ਤਾਂ ਕਹਿੰਦੇ ਦੇਖਣ, ਹੁਣ ਅਫਸਰਾਂ ਨੇ ਹੁਣ ਕਿਤੇ ਦਫ਼ਤਰਾਂ 'ਚ ਬੈਠਣ ਲਈ ਥੋੜ੍ਹਾ ਆ ਕੇ ਦੇਖਣ, ਹਲਕਾ ਤਾਂ ਸਾਰਾ ਹੜ ਰਿਹਾ ਜੀ। ਆ ਕੇ ਅਸੀਂ ਕਹਿੰਦੇ ਬੇਨਤੀ ਕਰਦੇ ਵੀ ਆ ਕੇ ਦੇਖੋ, ਦੇਖ ਕੇ ਲੋਕਾਂ ਦਾ ਹੱਲ ਕੱਢੋ ਕੋਈ। ਜੋ ਲੰਘ ਗਿਆ ਉਹ ਠੀਕ ਆ, ਘੱਟੋ ਘੱਟ ਹੁਣ ਤਾਂ ਬਚਾ ਲਈਏ, ਨਹੀਂ ਦੇਖੋ ਜੇ ਬਰਸਾਤਾਂ ਹੋਰ ਪਈਆਂ ਤਾਂ ਉਧਰ ਨੂੰ ਟੁੱਟ ਜਾਣਾ ਉਹ ਵਾਲਾ। ਹੁਣ ਇਹਦਾ ਕੁਛ ਨਾ ਕੁਛ ਆ ਕੇ ਕੋਈ ਜੇਸੀਬੀਆਂ ਲਾ ਲੂ ਕੇ ਕੁਛ ਨਾ ਕੁਛ ਇਹਦਾ ਵਿੱਚ ਨੂੰ ਸਿੱਧਾ ਰਸਤਾ ਕਰਦੇ।
ਜੇ ਸਫਾਈ ਹੋਈ ਹੁੰਦੀ ਨਾ ਜੀ, ਜੇਕਰ ਸਫਾਈ ਹੋਈ ਹੁੰਦੀ ਨਾਲੇ ਦੀ, ਫਿਰ ਇਹ ਪੁਲ ਨਹੀਂ ਟੁੱਟਣਾ ਸੀ, ਇਹਨਾਂ ਨਹੀਂ ਹੜਨਾ ਸੀ।
ਹਾਂਜੀ,
ਆ ਦੇਖੋ ਮੁੱਖ ਆਪ ਦੇਖੋ ਸਾਰੇ ਕਿੰਨੀ ਰੋਕ ਲੱਗੀ ਵੀ ਹੈ। ਅਗਰ ਆ ਕਬਾੜ ਸਾਰਾ ਸਫਾਈ ਵਾਲਾ ਹੁੰਦਾ, ਸਾਫ਼ ਹੋ ਜਾਂਦਾ ਇਹ ਨਾਲਾ ਤੇ ਪਾਣੀ ਲੰਘ ਜਾਣਾ ਸੀ, ਪਾਣੀ ਲੰਘਣਾ ਸੀ। ਤਾਂ ਇਹੀ ਕਾਰਨ ਹੈ ਇਹਦਾ ਸਫਾਈ ਨਾ ਹੋਣ ਦਾ, ਜਿਹੜਾ ਪੁਲ ਟੁੱਟਿਆ।
ਮਤਲਬ ਡਰੇਨ ਦੀ ਸਫਾਈ ਹੋਣੀ ਮੇਨ ਪ੍ਰਬੰਧ ਇਹੀ ਨੇ।
ਜੇ ਅਸੀਂ ਉਰੇ ਤੇ ਸਾਂਝੇ ਅਖੰਡ ਪਾਠ ਵਾਸਤੇ ਆ ਸਭਾ ਦੇ ਲੰਗਰਾਂ ਵਾਸਤੇ ਲੱਕੜੀ ਵੱਢੀ ਹੈ, ਗਾਰਡ ਨੇ ਸਾਡੀਆਂ ਟਰੈਲੀਆਂ ਫੜ ਕੇ ਸਾਡੇ ਪਰ ਜੁਰਮਾਨਾ ਦਸ ਦਸ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਆ ਵਿੱਚ ਤੇ ਲੱਕੜੀ ਕੱਢਣੇ ਦਾ ਜੰਗਲਾਤ ਵਾਲਿਆਂ ਨੇ ਜੀ।
ਹਾਂਜੀ, ਜੰਗਲਾਤ ਵਾਲਿਆਂ
ਸਫਾਈ ਕਰਨੇ ਨੂੰ ਕਦੋਂ ਕੋਈ ਨਹੀਂ ਆਇਆ। ਆਪ ਟਰੈਲੀਆਂ ਆਪਣੇ ਆਰਿਆਂ ਗੱਲ ਵੱਢ ਕੇ ਟਰੈਲੀਆਂ ਮੈਂ ਲੱਕੜੀ ਲੈ ਜੰਨੇਗੇ, ਪਤਾ ਨਹੀਂ ਕਿੱਥੇ ਲੈ ਜੰਨੇ। ਪਰ ਜੇ ਗਰਾਊਂਡ ਵਾਲਾ ਸਾਂਝੇ ਕੰਮ ਵਾਸਤੇ ਲੱਕੜੀ ਵੱਢਦਾ, ਉਹਨੂੰ ਇੱਕ ਤਿੰਬੜੀ ਵੀ ਨਹੀਂ ਵੱਢਣ ਦੇਈ। ਸਾਡੀ ਅਸੀਂ ਲੱਦੀ ਦੀ ਦਸ ਹਜ਼ਾਰ ਰੁਪਏ ਜੁਰਮਾਨਾ ਲੱਗਿਆ ਮੇਰੇ ਪਰ ਲੱਗਿਆ। ਦੂਏ ਖੰਡ ਗੁਰਦੁਆਰਾ ਸਾਹਿਬ ਖੰਡ ਪਾਠ ਕਰਾਇਆ, ਉਹਨਾਂ ਨੇ ਵੀ ਪੈਸੇ ਦੇ, ਉਹ ਵੀ ਸਰਪੰਚ ਸਾਹਿਬ ਨੇ ਮਦਦ ਮਿੰਨਤ ਕਰੀ ਹੈ ਤਾਂ ਟਰੈਕਟਰ ਛੱਡਿਆ, ਨਹੀਂ ਕਹਿੰਦਾ ਥੋੜਾ ਉਹ ਹੋਊਗਾ, ਸੀਲ ਹੋਊਗਾ, ਥੋੜੇ ਪਰ ਜੁਰਮਾਨਾ ਲੱਗੂਗਾ। ਨਾਲੇ ਨਹਿਰ ਦੇ ਵਿੱਚ ਤੇ ਲੱਕੜੀ ਵੱਢੀ ਹੈ ਜੀ, ਗਿਰੀ ਵੀ ਜਿਹੜੀ ਆਹ ਗਿਰੀ ਵੀ।
ਠੀਕ ਹੈ ਜੀ। ਸੋ ਇਹ ਤਸਵੀਰਾਂ ਨੇ, ਰਣਜੀਤ ਸਿੰਘ ਗਿੱਲ ਹੋਣੀ ਤੇ ਪਹੁੰਚੇ ਨੇ ਆਪਣੀ ਗਿਲਕੋ ਗਰੁੱਪ ਵੱਲੋਂ ਤੇ ਬੀਜੇਪੀ ਪਾਰਟੀ ਵੱਲੋਂ। ਹੁਣ ਪੁਲ ਦਾ ਕੰਮ ਟੈਂਪਰੇਰੀ ਚਾਲੂ ਹੋ ਜਾਊਗਾ। ਸਰਕਾਰ ਨੂੰ ਵੀ ਇਹਨਾਂ ਨੇ ਬੇਨਤੀ ਕੀਤੀ ਹੈ ਮੌਜੂਦਾ ਐਮਐਲਏ ਸਾਹਿਬ ਨੂੰ ਵੀ ਪੱਕਾ ਹੱਲ ਤਾਂ ਮੌਜੂਦਾ ਸਰਕਾਰ ਨੇ ਕਰਨਾ, ਕਿਉਂਕਿ ਮੌਜੂਦਾ ਐਮਐਲਏ ਉਹ ਨੇ। ਸੋ ਤਸਵੀਰਾਂ ਨੇ ਵੱਡੇ ਲੈਵਲ ਦੇ ਉੱਪਰ ਪਿੰਡਾਂ ਦੇ ਨਿਵਾਸੀ ਇੱਥੇ ਮੌਜੂਦ ਨੇ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜਿੱਥੇ ਕਿ ਤੁਹਾਨੂੰ ਕੰਮ ਕਿਵੇਂ ਦਾ ਲੱਗਿਆ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਧੰਨਵਾਦ ਜੀ।